ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਹੈ, ਇੱਕ ਗੱਭਣ ਆ ਬਾਈ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਬਾਈ। ਨਾ ਵੀਰੇ ਸਾਗਰ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਪਾ।
ਨੇੜੇ ਪਿੰਡ ਬਾਈ?
ਨੇੜੇ ਆਪਣਾ ਰਾਮਪੁਰਾ ਸਰ, ਇਧਰੋਂ ਸਲਾਹਪੁਰਾ ਵੀਰੇ।
ਮੋਬਾਈਲ ਨੰਬਰ ਬੋਲ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਪੰਜ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਕਿਹੜਾ?
ਇਹ ਤਿੰਨ ਵਜੇ ਸੂਏ ਸੂਆ ਵੀਰੇ, ਦੂਜਾ ਸੂਆ ਬੈੜ।
ਠੀਕ ਆ, ਸੁਬਾਹ ਤਿੰਨ ਜੇਰ ਬਾਈ ਰੱਖੀ ਬੈਠਾ ਬੱਠਲ ਦੇ ਵਿੱਚ, ਸੁਬਾਹ ਤਿੰਨ ਵਜੇ ਸੂਈ ਹੈ।
ਉਹ ਜੇ ਰੁਪਏ ਦੀ ਸਾਰੀ। ਹਾਂ ਹਾਂ, ਬੱਚਾ ਦੇ ਦਾ ਬਾਈ, ਠੰਡੀ ਸੀਲ ਬਹੁਤ ਬੱਚੀ,
ਠੀਕ ਆ, ਬੱਚਾ ਕੀ ਦੇਤਾ? ਬੱਚਾ ਦੇ। ਠੀਕ ਆ, ਲੈ ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜੀ ਬੈਠਾ ਲੇਵਾ ਲੂਆ ਦੇ, ਨਾੜਾ ਨੂੜਾ ਬਹੁਤ ਚੰਗਾ ਲੱਗਦਾ।
ਲੇਵਾ ਬੜਾ ਕਮਾਲ ਆ, ਸੋਹਣਾ ਅਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ।
ਹਾਂ ਹਾਂ,
ਪਿਛਾਂਹ ਤੋਂ ਵੀ ਅਡਰ ਦਿਖਾ ਦਿੰਦੇ ਆ, ਬਹੁਤ ਚੰਗਾ। ਲੈ ਅਡਰ ਦੀ ਜਿਹੜੀ ਬਣਾਵਟ ਆ ਬਾਈ ਬਹੁਤ ਚੰਗੀ ਆ।
ਲੇਵਾ ਬਹੁਤ, ਪੰਜ ਚਾਰ ਕਿਲੋ ਬੋਲਾ ਚੋਇਆ ਵਾ ਵੀ ਬੱਚੇ ਨੇ ਹੋਇਆ ਡਾਕਟਰ ਲੇਵਾ ਦੇ
ਠੀਕ ਆ। ਹੂੰ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਬਈ ਬਾਈ ਕਿਲੋ ਦੁੱਧ, ਬਾਈ ਤੇਈ ਕਿਲੋ ਫਲੂਨ ਨੇ ਵੀਹ ਕਿਲੋ ਦੁੱਧ ਤਾਂ ਦਿੱਤਾ ਵਾ ਇਹਦਾ।
ਠੀਕ ਜੀ। ਹੂੰ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਬੱਚਾ ਮਗਰ ਬੱਚਾ ਬਾਈ, ਜੇਰ ਬਾਈ ਬੱਠਲ 'ਚ ਰੱਖੀ ਬੈਠਾ।
ਪਿਓਰ ਦੂਜਾ ਸੂਆ, ਮੂੰਹ ਮਾ ਦੇ ਡਾਕਟਰ,
ਕੱਦ ਵੱਡ ਚੰਗਾ, ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਾਈ ਬੈੜ ਦੇ ਵਿੱਚ ਬਹੁਤ ਆ।
ਪੂਰੀ ਬਰੀ ਪੂਰੀ ਚੰਗੀ ਵੈੜ ਆ ਬਾਈ, ਟੌਪ ਕਲਾਸ ਹੈ।
ਬਾਕੀ ਤੋਰਾ ਤਾਰਾ ਚੈੱਕ ਕਰੋ ਬੈੜ ਦਾ, ਕੱਦ ਵੱਡ, ਰੰਗ ਰੂਪ, ਥਾਨ ਥੁਣ ਬਹੁਤ ਚੰਗਾ, ਚੰਗੀ ਆ ਬੈੜ, ਸੁਨੱਖੀ ਆ ਬਾਈ।
ਲੈ ਲੇਵਾ ਲੂਆ ਦੇ,
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਲੈ ਆਈ ਬਹਿ ਜਾ ਭਾਵੇਂ, ਥਾਣ ਥੂਣ ਤਾਂ ਬਹੁਤ ਚੰਗਾ ਲੈ, ਬਾਹਲੀ ਚੰਗੀ ਆ ਬਈ ਯਾਰ।
ਚਵਾਈ ਚੁਈ ਪੂਰੀ ਚੰਗੀ ਆ।
ਲੈ
ਠੀਕ ਆ। ਲੈ ਹੂੰ, ਚਵਾਈ ਚੁਈ ਵੀ ਚੰਗੀ ਆ।
ਆਪਾਂ ਅੰਦਰ ਖੜਾ ਕੇ ਧਾਰਾਂ ਮਾਰਦਾ, ਕੋਈ ਚੱਕਰ ਨਹੀਂ।
ਹੂੰ, ਕੋਈ ਚੱਕਰ ਨਹੀਂ, ਨਾੜਾ ਨੂੜਾ ਬਹੁਤ ਆ ਨਾ।
ਹਾਂ, ਦੁੱਧ ਵਾਲੀ ਵੈੜ ਆ ਪੂਰੀ ਬਾਈ,
ਠੀਕ ਆ, ਦੁੱਧ ਬਾਈ ਕਹਿੰਦਾ ਵਾਕਈ ਚੰਗਾ ਪਾ ਦੂਗੀ। ਤੋਰਾ ਤਾਰਾ ਠੀਕ ਆ ਬਾਈ।
ਜੇਰ ਜੂਰ ਦੀ ਸਾਰੇ ਘਰ ਦੀ ਗਾਰੰਟੀ ਆ ਬਾਈ ਯਾਰ। ਉਹ ਨੀ ਕੰਮ।
ਮੁੱਲ ਕੀ ਆ ਇਹਦਾ ਵੀਰੇ?
ਬਹੱਤਰ ਹਜ਼ਾਰ ਰੁਪਏ ਮੁੱਲ ਆ ਬਈ, ਵਿੱਚ ਮਾਨ ਤਾਨ ਕਰ ਦਾਂਗੇ,
ਠੀਕ ਆ, ਬਹੱਤਰ ਹਜ਼ਾਰ ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬਾਈ। ਨਿਆਣਾ ਪਾਉਣਾ ਪਾ ਲਾ ਹੈ ਸਾਗਰ।
ਕੋਈ ਚੱਕਰ ਹੀ ਨਹੀਂ ਬਾਈ, ਜਿਵੇਂ ਮਰਜ਼ੀ ਕਰ ਲਿਆ ਅਗਲਾ, ਪਾ ਨਾ ਪਾ।
ਠੀਕ ਆ।
ਲੈ ਥਾਣ ਤੋਂ ਦੇਖ ਲੈ,
ਹੂੰ, ਚਵਾਈ ਦੇਖੋ ਤੁਸੀਂ ਬਈ, ਚਵਾਈ ਬਹੁਤ ਚੰਗੀ ਹੈ ਨਾ। ਹੂੰ, ਲੈ ਚਵਾਈ ਬਾਈ ਬਹੁਤ ਚੰਗੀ ਆ, ਬੋਲ ਹੀ ਮਾਰਦੀ ਆ। ਸੁਬਹ ਹੀ ਸੂਈ ਆ, ਜੇਰ ਜੂਰ ਰੱਖੀ ਬੈਠਾ ਬਾਈ, ਬੱਚਾ ਬੱਚਾ ਹੈਗਾ। ਲੈ ਹੂੰ, ਚਵਾਈ ਚੰਗੀ ਆ ਬਈ, ਧਾਰ ਧੂਰ ਚੰਗੀ ਆ। ਹੂੰ, ਸਹੀ ਗੱਲ ਆ ਬਈ।
ਪੂਰੇ ਥਾਣ ਚੰਗਾ ਬਈ, ਮੁੱਠੀ ਲੈ।
ਮੁੱਲ ਇਹਦਾ ਬਹੱਤਰ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਦੋ ਨੰਬਰ।
ਇਹ ਵੀ ਵੀ ਦੂਜਾ ਸੂਏ ਹੁੰਦੀ ਆ, ਲੈ ਜੂ ਪੰਜ ਚਾਰ ਦਿਨ ਬਈ ਯਾਰ।
ਕਿੰਨੇ ਦਿਨ ਲੈਂਦੀ ਹੈ ਜੀ? ਪੰਜ ਚਾਰ ਦਿਨ। ਠੀਕ ਆ।
ਲੈ ਆਲੂਆ ਦੇਖ ਕਿੰਨਾ ਚੰਗਾ ਯਾਰ।
ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ ਉਹਦੇ ਦੁੱਧ ਦਿੱਤਾ ਨੇ ਉੱਨੀ ਅਠਾਰਾਂ ਉੱਨੀ ਕਿਲੋ ਖੁੱਲਾ ਪਲੂਣ ਨੇ।
ਠੀਕ ਆ, ਆਰਡਰ ਬੜਾ ਚੰਗਾ ਹਨਾ, ਢਿੱਲਾਂ ਢੁੱਲਾਂ ਬਹੁਤ ਪਈਆਂ ਬਾਈ, ਲੇਵਾ ਬਣਾਊ ਬਹੁਤ, ਕੱਚੀ ਕੱਚੀ ਵਾਲਾ ਥਣ ਵੇਖੋ, ਥਣ ਬੜਾ ਕਮਾਲ ਦਾ ਨਾ, ਗੁਲਾਬੀ ਥਣ।
ਲੈ ਲਿਓ, ਲੇਵਾ ਬਹੁਤ ਲਾਊਗਾ ਬਈ, ਲੈ ਠੰਡੀ ਠੰਡੀ ਬਹੁਤ ਲੈ, ਸਫਾਈ ਬਹੁਤ ਆ ਬੱਚੇ, ਲੇਵਾ ਬਥੇਰਾ ਲਾਊ, ਵੀਹ ਕਿਲੋ ਤੋਂ ਬਾਹਰ ਬਾਹਰ ਦੁੱਧ ਦੇ ਦੂ ਬਈ।
ਸਹੀ ਆ। ਹੂੰ, ਕੱਦ ਪੂਰਾ ਚੰਗਾ, ਲੈ ਫੁੱਲ ਕੱਦ ਦੀ ਆ।
ਪੂਰੇ ਕੱਦ ਕਾਠ ਵਾਲੀ ਆ ਬੱਚੀ, ਵਜਨ ਵਜਨ ਬਹੁਤ
ਹਾਂ, ਵਜਨ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ।
ਬਸ ਕੱਚੀ ਕੱਚੀ ਪੰਜ ਚਾਰ ਦਿਨਾਂ ਦੀ ਬਈ।
ਹਾਂ, ਕੱਚੀ ਕੱਚੀ ਆ ਬਾਈ, ਜੇ ਕੋਈ ਵੀਰ ਸਾਂਭ ਲੂ ਹਨਾ, ਨਿਖਰਨਾ ਬਹੁਤ ਆ ਵੈੜ ਨੇ।
ਲੇਵਾ ਬਹੁਤ ਲਾਊ ਬਈ।
ਬਾਈ ਦੀ ਗੱਲ ਸਹੀ ਆ, ਸਫਾਈ ਵਾਲਾ ਆਰਡਰ ਆ ਬਾਈ, ਕੱਲਾ ਕੱਲਾ ਥਣ ਤੇ ਬਣਾਵਟ ਆ ਜਿਹੜੀ ਲੇਵੇ ਦੀ ਕਮਾਲ ਦੀ ਆ, ਬੁੱਕਲ ਵਾਲਾ ਲੇਵਾ, ਕੋਈ ਟੁੱਟਵਾਂ ਲੇਵਾ ਨਹੀਂ ਲੈ।
ਠੰਡੀ ਸੀ ਲਾਏ ਆਈ ਰਹੂਗਾ ਲੈ। ਹਾਂ ਲੈ, ਲੇਵਾ ਲਾਉਣਾ ਬਹੁਤ, ਬਾਲ ਹੀ ਬਾਲ ਪਏ ਲੈ ਬਈ।
ਹੂੰ, ਸਹੀ ਗੱਲ ਆ ਬਾਈ, ਸਹੀ ਗੱਲ। ਥਣ ਦੇਖੋ, ਥਣ ਬੜਾ ਕਮਾਲ ਆ, ਠੰਡੀ ਠੰਡੀ ਫੁੱਲ ਆ।
ਠੰਡੀ ਠੁੰਡੀ ਲੈ, ਪੂਰਾ ਚੰਗਾ ਥਾਂ ਐ ਭਾਵੇਂ ਚੋਲ ਆ, ਇਹਨੂੰ ਤਾਂ ਕੋਈ ਚੱਕਰ ਹੀ ਨਹੀਂ ਲੈ, ਜਿਹਨੂੰ ਮਰਜੀ ਪੇ ਲੈ।
ਹੂੰ, ਲੈ ਗੱਬਣ ਦੀ ਧਾਰਾ ਮਰੀ ਜਾਂਦਾ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ ਲੈ। ਹੂੰ, ਸਹੀ ਗੱਲ ਆ।
ਹਾਂ,
ਤੇ ਮੁੱਲ ਭਰਾ ਇਹਦਾ ਫਿਰ ਮਾਨਤਾਨ ਹੋ ਠੀਕ ਬਾਹਠ ਹਜ਼ਾਰ ਰੁਪਿਆ।
ਬਸ ਇਹ ਬਾਹਠ ਹਜ਼ਾਰ ਦੀ ਦੇ ਦਾਂਗੇ ਬਾਈ ਯਾਰ, ਕੱਚੀ ਦਾ ਭਾਅ। ਹਾਂ, ਮਾਨਤਾਨ ਕਰ ਦਾਂਗੇ। ਤੂੰ ਕਿਹਦਾ ਪਝੱਤਰ ਹਜ਼ਾਰ ਦੀ ਬੱਚੀ ਆ ਬਾਈ ਯਾਰ,
ਠੀਕ ਆ, ਬਾਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਮੁੱਲ ਜਾਇਜ਼ ਆ ਬੈੜ ਦੇ ਹਿਸਾਬ ਨਾਲ, ਕੱਦ ਵੱਡ, ਥਣ ਲੇਵਾ, ਸਫਾਈ ਵਾਲਾ ਲੇਵਾ।
ਪੂਰੀ ਚੰਗੀ ਬੈੜ ਆ ਬਾਈ ਯਾਰ।
ਹੂੰ, ਤੇ ਬੈੜ ਉਹ ਸੂਈ ਸਵਾਈ ਵੀ ਬਾਈ ਚੰਗੀ ਆ, ਬੱਚਾ ਤੇ ਜੇਰ ਜੂਰ ਬਾਈ ਸਾਰਾ ਕੁਛ ਆ ਦੇ ਸਕਦੇ ਰੱਖੀ ਬੈਠਾ। ਤੇ ਕਿਸੇ ਵੀਰ ਦੇ ਦੋਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।